ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ ਈਮੇਲ ਆਈਡੀ preetnamausa@gmail.com।
ਪਿੰਗਲ ਪਰਬਤ ਪਾਰ ਪਰੇ, ਖਲ ਚਤੁਰ ਪਕੀਤਾ।
ਗੁਰਦੁਆਰਾ ਗੁਰੂ ਨਾਨਕ ਦਰਬਾਰ ਹਿਕਸਵਿੱਲ ਨਿਊਯਾਰਕ ਵਿਖੇ ਹਰ ਸਾਲ ਦੀ ਤਰ੍ਹਾਂ ਸੰਤ ਬਾਬਾ ਨਿਧਾਨ ਸਿੰਘ ਹਜ਼ੂਰ ਸਾਹਿਬ ਵਾਲੇ ਅਤੇ ਪਿੰਗਲਵਾੜਾ ਦੇ ਬਾਣੀ ਭਗਤ ਪੂਰਨ ਸਿੰਘ ਜੀ ਦੀ ਯਾਦ ਵਿੱਚ ਵਿਸ਼ੇਸ਼ ਗੁਰਮਤਿ ਸਮਾਗਮ ਕਰਵਾਇਆ ਗਿਆ। ਰਾਗੀ ਢਾਡੀ ਜਥਿਆਂ ਨੇ ਕਥਾ ਵਿਚਾਰਾਂ ਰਾਹੀਂ ਸੰਗਤਾਂ ਨੂੰ ਉਹਨਾਂ ਦੇ ਜੀਵਨ ਤੋਂ ਪ੍ਰੇਰਣਾ ਲੈਣ ਦੀ ਅਪੀਲ ਕੀਤੀ। ਦੱਸ ਦਈਏ, ਐਤਵਾਰ ਸਵੇਰੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਉਪਰੰਤ ਦੀਵਾਨ ਸਜਾਏ ਗਏ। ਇਸ ਮੌਕੇ ਭਾਈ ਚਮਨ ਸਿੰਘ ਕਥਾਵਾਚਕ ਅਤੇ ਭਾਈ ਕੁਲਦੀਪ ਸਿੰਘ ਹੈੱਡ ਗ੍ਰੰਥੀ ਗੁਰੂ ਘਰ ਨੇ ਕਿਹਾ ਕਿ ਸੰਤ ਬਾਬਾ ਨਿਧਾਨ ਸਿੰਘ ਜੀ ਦੇ ਸੇਵਾ ਕਾਰਜਾਂ ਅਤੇ ਭਗਤ ਪੂਰਨ ਸਿੰਘ ਜੀ ਦੀ ਸੇਵਾ ਨੂੰ ਭੁਲਾਇਆ ਨਹੀਂ ਜਾ ਸਕਦਾ। ਹਜ਼ੂਰ ਰਾਗੀ ਭਾਈ ਗੁਰਵਿੰਦਰ ਸਿੰਘ ਬਾਵਾ ਅਤੇ ਭਾਈ ਜਗਜੀਤ ਸਿੰਘ ਕੈਲੀਫੋਰਨੀਆ ਨੇ ਗੁਰਬਾਣੀ ਦਾ ਮਨੋਹਰ ਕੀਰਤਨ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਨਾਲ ਹੀ ਪ੍ਰਸਿੱਧ ਢਾਡੀ ਭਾਈ ਮੋਹਨ ਸਿੰਘ ਬਡਾਲਾ ਦੇ ਜਥੇ ਵੱਲੋਂ ਸੰਗਤਾਂ ਨੂੰ ਮਹਾਪੁਰਸ਼ਾਂ ਦੋ ਵਿੱਚ ਪਾਏ ਮਿਸਾਲੀ ਯੋਗਦਾਨ ਨੂੰ ਯਾਦ ਕਰਦਿਆਂ ਢਾਡੀ ਵਾਰਾਂ ਰਾਹੀਂ ਉਹਨਾਂ ਦੇ ਜੀਵਨ ਉੱਤੇ ਪ੍ਰਕਾਸ਼ ਪਾਇਆ। ਉਹਨਾਂ ਨੌਜਵਾਨ ਪੀੜ੍ਹੀ ਨੂੰ ਸੇਵਾ ਅਤੇ ਅਚਾਰੀ ਜੀਵਨ ਰਾਹੀਂ ਸਿੱਖੀ ਚਾੜ 'ਚ ਯੋਗਦਾਨ ਪਾਉਣ ਦੀ ਅਪੀਲ ਵੀ ਕੀਤੀ। ਦੱਸ ਦਈਏ, ਸਟੇਜ ਸਕੱਤਰ ਦੀ ਸੇਵਾ ਸਕੱਤਰ ਹਰਚਰਨ ਸਿੰਘ ਗੁਲਾਟੀ ਨੇ ਬਾਖੂਬੀ ਨਿਭਾਈ। ਗੁਰੂ ਘਰ ਦੇ ਪ੍ਰਧਾਨ ਬਲਵੀਰ ਸਿੰਘ ਪਹਾਵਾ ਨੇ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਸਮਾਗਮ ਵਿੱਚ ਸਾਲ ਸੁਰਿੰਦਰ ਸਿੰਘ ਮਿਨਹਾਸ ਅਤੇ ਹਰਜੀਤ ਸਿੰਘ ਪਰਮਾਰ, ਇੰਦਰ ਸਿੰਘ ਭਾਮ, ਗੁਰਮੁਖ ਸਿੰਘ ਪਰਮਾਰ, ਤਜਿੰਦਰ ਸਿੰਘ ਚੱਕਵਾਲ, ਹਰਪ੍ਰੀਤ ਸਿੰਘ ਤੁਰ, ਅਜੀਤ ਸਿੰਘ ਗ੍ਰੰਥੀ, ਵਿਨੋਦ ਸਿੰਘ ਲਾਂਗਰੀ, ਪਰਮਜੀਤ ਸਿੰਘ ਬੇਦੀ, ਰਘਵੀਰ ਸਿੰਘ ਬੱਸੀ, ਦਿਆਲ ਸਿੰਘ ਵੋਹਰਾ, ਤ੍ਰਿਲੋਕ ਸਿੰਘ ਵੋਹਰਾ, ਸੰਤੋਖ ਸਿੰਘ ਬਜਾਜ, ਹਰਮੀਤਪਾਲ ਸਿੰਘ ਟਿਹਾਣਾ, ਗੁਰਮੀਤ ਸਿੰਘ ਸ਼ਾਹਬਾਦ ਹਾਜ਼ਰ ਸਨ। ਇਸ ਮੌਕੇ ਸੁਰਿੰਦਰ ਸਿੰਘ ਮਿਨਹਾਸ ਨੇ ਸੰਗਤਾਂ ਦੇ ਸਹਿਯੋਗ ਲਈ ਉਹਨਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਹਰ ਸਾਲ ਸੰਗਤਾਂ ਬੜੀ ਸ਼ਰਧਾ ਨਾਲ ਸਮਾਗਮ ਵਿੱਚ ਸ਼ਾਮਿਲ ਹੁੰਦੀਆਂ ਨੇ ਅਤੇ ਆਈਆਂ ਹੋਈਆਂ ਸੰਗਤਾਂ ਲਈ ਲੰਗਰ ਦਾ ਅਟੁੱਟ ਪ੍ਰਬੰਧ ਸੀ। ਸਮਾਗਮ ਵਿੱਚ ਭਾਰੀ ਗਿਣਤੀ ਵਿੱਚ ਸੰਗਤਾਂ ਤੋਂ ਇਲਾਵਾ ਜੋਗਾ ਸਿੰਘ, ਜਸਵਾਲ ਸਿੰਘ ਟਿਹਾਣਾ, ਪਰਮਿੰਦਰ ਸਿੰਘ ਢਿੱਲੋਂ, ਪਰਮਿੰਦਰਜੀਤ ਸਿੰਘ ਪਰਮਾਰ, ਰਣਜੀਤ ਸਿੰਘ ਜਜੂਆ, ਮਲਕੀਅਤ ਸਿੰਘ ਵੀ ਹਾਜ਼ਰ ਸਨ। ਪ੍ਰੋਗਰਾਮ ਦੀ ਵਿਸ਼ੇਸ਼ ਕਵਰੇਜ ਪ੍ਰੀਤਨਾਮਾ ਮੀਡੀਆ ਦੀ ਟੀਮ ਵੱਲੋਂ ਕੀਤੀ ਗਈ।
ਆਏ, ਸੰਗ ਸਖਾ ਸਭ ਤਜ ਗਏ, ਕੋਊ ਨ ਨਿਭਿਓ ਸਾਥ। ਕਹੋ ਨਾਨਕ ਇਹ
ਵੀ ਆ ਜਾਓ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਭਾਈ ਰਣਜੀਤ ਸਿੰਘ ਜੀ ਜੰਜੂਆ, ਭਾਈ ਰਣਜੀਤ ਸਿੰਘ ਜੀ ਜੰਜੂਆ। ਬੋਲੇ ਸੋ ਨਿਹਾਲ। ਸਤਨਾਮ ਸਿੰਘ ਜੀ, ਸਤਨਾਮ ਸਿੰਘ ਜੀ ਜੰਜੂਆ, ਉਹਨਾਂ ਨੂੰ ਬੇਨਤੀ ਹੈ, ਕਿਉਂਕਿ ਸਾਰੇ ਇੰਟਰਨੈਸ਼ਨਲ ਬਾਬਾ ਨਿਧਾਨ ਇੰਟਰਨੈਸ਼ਨਲ ਸੁਸਾਇਟੀ ਨਾਲ ਜੁੜੇ ਨੇ, ਸੋ ਮੈਂ ਬੇਨਤੀ ਕਰਾਂਗਾ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਅਸੀਂ ਪਰਿਵਾਰ ਦਾ ਵੀ ਸਤਿਕਾਰ ਕਰਨਾ ਹੈ ਅਤੇ ਸਰੋਵਾ ਸਾਹਿਬ ਜੀ ਤੱਕ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਈ ਹੋਈ ਸਾਰੀ ਸੰਗਤਾਂ ਨੂੰ ਸੰਤ ਬਾਬਾ ਨਿਧਾਨ ਸਿੰਘ ਅਤੇ ਸੰਤ ਬਾਬਾ ਭਗਤ ਪੂਰਨ ਸਿੰਘ ਜੀ ਦੇ ਬਰਸੀ ਦੀ ਵਧਾਈਆਂ ਹੋਣ, ਜੋ ਅੱਜ ਇਸ ਗੁਰੂ ਘਰ ਵਿੱਚ ਪਾਠਾਂ ਦੇ ਭੋਗ ਪਏ ਨੇ, ਜੋ ਜਿਨ੍ਹਾਂ ਦੀ ਸੇਵਾ ਸੁਰਿੰਦਰ ਸਿੰਘ ਜੀ ਮਿਨਹਾਸ ਨੇ ਲਈ ਹੋਈ ਸੀ। ਦਾਸ ਇਹਨਾਂ ਨੂੰ ਵੀ ਧੰਨਵਾਦ ਕਰਦਾ ਜੋ ਇਸ ਗੁਰੂ ਘਰ ਨਾਲ ਜੁੜੇ ਹੋਏ ਨੇ ਔਰ ਇਸ ਗੁਰੂ ਘਰ ਵਿੱਚ ਹਮੇਸ਼ਾ ਸੇਵਾ ਕਰਦੇ ਰਹਿੰਦੇ ਨੇ। ਦਾਸ ਇਹਨਾਂ ਦਾ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਕਮੇਟੀ, ਗੁਰਦੁਆਰਾ ਸਾਹਿਬ ਦੀ ਸਾਧ ਸੰਗਤ ਅਤੇ ਗੁਰੂ ਘਰ ਦੇ ਸਾਰੇ ਸੇਵਾਦਾਰਾਂ ਵੱਲੋਂ ਧੰਨਵਾਦ ਕਰਦਾ ਹੈ। ਇਸੇ ਤਰ੍ਹਾਂ ਆਈ ਹੋਈ ਸਾਰੀ ਸੰਗਤਾਂ ਦਾ ਵੀ ਗੁਰਦੁਆਰਾ ਸਾਹਿਬ ਦੀ ਸਾਧ ਸੰਗਤ ਅਤੇ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਵੱਲੋਂ ਮੈਂ ਧੰਨਵਾਦ ਕਰਦਾ। ਪਰਮਜੀਤ ਸਿੰਘ ਜੀ ਆਏ ਹੋਏ ਨੇ, ਦਾਸ ਇਹਨਾਂ ਦਾ ਵੀ ਧੰਨਵਾਦ ਕਰਦਾ ਹੈ, ਜੋ ਹਰ ਸਾਲ ਇੱਥੇ ਆਉਂਦੇ ਨੇ ਉਚੇਚੇ ਸੱਦੇ ਤੇ। ਦਾਸ ਇਹਨਾਂ ਦਾ ਵੀ ਸਾਰੀ ਸੰਗਤਾਂ ਵੱਲੋਂ ਧੰਨਵਾਦ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਜੀਆਂ ਨੂੰ ਪੋਸਟਰ ਰਾਹੀਂ ਅਤੇ ਮੀਡੀਆ ਰਾਹੀਂ ਦੱਸਿਆ ਗਿਆ ਸੀ ਕਿ ਇਸ ਗੁਰੂ ਘਰ ਵਿੱਚ ਹਰ ਸਾਲ ਦੀ ਤਰ੍ਹਾਂ ਸੰਤ ਬਾਬਾ ਨਿਧਾਨ ਸਿੰਘ ਅਤੇ ਭਗਤ ਪੂਰਨ ਸਿੰਘ ਜੀ, ਉਹਨਾਂ ਦਾ ਜੋ ਸਾਲਾਨਾ ਬਰਸੀ ਹੈ, ਗੁਰੂ ਘਰ ਵਿੱਚ ਅਖੰਡ ਪਾਠ ਰੱਖ ਕੇ ਭੋਗ ਪੈਂਦੇ ਨੇ। ਸੋ ਇਹ ਸੇਵਾ ਜੋ ਹੈ ਸਰਦਾਰ ਸੁਰਿੰਦਰ ਸਿੰਘ ਜੀ ਮਿਨਹਾਸ, ਬੀਬੀ ਰਣਜੀਤ ਕੌਰ ਜੀ ਅਤੇ ਸਾਰੇ ਪਰਿਵਾਰ ਵੱਲੋਂ ਅਤੇ ਨਾਲ ਹੀ ਬਾਬਾ ਨਿਧਾਨ ਸਿੰਘ ਇੰਟਰਨੈਸ਼ਨਲ ਸੁਸਾਇਟੀ ਵੱਲੋਂ ਜੋ ਅੱਜ ਸਾਰੇ ਮੈਂਬਰ ਉਹਨਾਂ ਦੇ ਇੱਥੇ ਬੈਠੇ ਨੇ, ਸੋ ਉਹਨਾਂ ਵੱਲੋਂ ਜੋ ਅਖੰਡ ਪਾਠ ਦੇ ਭੋਗ ਪਏ ਨੇ, ਮੈਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।
ਔਰ ਬਾਬਾ ਨਿਧਾਨ ਸਿੰਘ ਦੀ ਅਤੇ ਬਾਬਾ ਭਗਤ ਪੂਰਨ ਸਿੰਘ, ਜਿਨ੍ਹਾਂ ਨੇ ਕਿ ਪੰਥ ਵਾਸਤੇ ਆਪਣੀ ਸਾਰੀ ਜਾਨ ਕੁਰਬਾਨ ਕਰ ਦਿੱਤੀ, ਸਾਰਾ ਜੀਵਨ ਜੋ ਹੈ ਉਹ ਪੰਥ ਦੇ ਲੇਖੇ ਲਾਇਆ। ਅੱਜ ਵੀ ਤੁਸੀਂ ਅੰਮ੍ਰਿਤਸਰ ਜੇ ਜਾਓਗੇ ਤਾਂ ਜਗ੍ਹਾ ਜਗ੍ਹਾ ਤੇ ਪਿੰਗਲਵਾੜਾ ਖੁੱਲ੍ਹਿਆ ਹੈ, ਜੋ ਭਗਤ ਪੂਰਨ ਸਿੰਘ ਦੀਆਂ ਸੇਵਾਵਾਂ ਹਮੇਸ਼ਾ ਯਾਦ ਰਹਿੰਦੀਆਂ ਨੇ। ਸੋ ਇਸ ਗੁਰੂ ਘਰ ਵਿੱਚ ਵੀ ਅੱਜ ਉਹਨਾਂ ਨੂੰ ਯਾਦ ਕਰਦੇ ਜੋ ਅੱਜ ਦਾ ਸਮਾਗਮ ਹੈ, ਸਵੇਰੇ ਤੋਂ ਹੀ 5 ਵਜੇ ਤੋਂ ਸ਼ੁਰੂ ਹੋਇਆ ਤੇ ਤਕਰੀਬਨ 3 ਵਜੇ ਤੱਕ ਹੋਵੇਗਾ। ਜੋ ਅਖੰਡ ਪਾਠ ਦੇ ਭੋਗ ਪੈ ਗਏ ਨੇ ਤੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਚੱਲ ਰਹੇ ਨੇ। ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਤੋਂ ਪੰਥ ਦੇ ਮਹਾਨ ਕੀਰਤਨੀਏ ਭਾਈ ਸਾਹਿਬ ਭਾਈ ਜਗਜੀਤ ਸਿੰਘ ਜੀ ਕੈਲੀਫੋਰਨੀਆ ਵਾਲੇ, ਉਹਨਾਂ ਨੇ ਹਾਜ਼ਰੀ ਭਰਨੀ ਹੈ। ਉਹਨਾਂ ਤੋਂ ਉਪਰੰਤ ਸਰੋਆ ਜੀ ਜੋ ਉਚੇਚੇ ਤੌਰ ਤੇ ਇਸ ਸਮਾਗਮ ਵਿੱਚ ਪਹੁੰਚੇ ਨੇ, ਉਹਨਾਂ ਨੇ ਹਾਜ਼ਰੀ ਭਰਨੀ ਹੈ ਅਤੇ ਪੰਥ ਦੇ ਮਹਾਨ ਕਥਾਵਾਚਕ ਗਿਆਨੀ ਚਮਨ ਸਿੰਘ ਜੀ, ਉਹਨਾਂ ਨੇ ਵੀ ਹਾਜ਼ਰੀ ਭਰਨੀ ਹੈ। ਉਸ ਤੋਂ ਉਪਰੰਤ ਸਾਡੇ ਪਾਸ ਜੋ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਭਾਈ ਸਾਹਿਬ ਭਾਈ ਗੁਰਿੰਦਰ ਸਿੰਘ ਜੀ ਬਾਵਾ, ਉਹਨਾਂ ਨੇ ਹਾਜ਼ਰੀ ਭਰਨੀ ਹੈ ਅਤੇ ਨਾਲ ਹੀ ਪੰਥ ਦੇ ਸਿਰਮੌਰ ਢਾਡੀ ਜੱਥਾ ਭਾਈ ਸਾਹਿਬ ਭਾਈ ਮੋਹਨ ਸਿੰਘ ਜੀ ਬਡਾਨਾ, ਉਹਨਾਂ ਨੇ ਵੀ ਅੱਜ ਪਹੁੰਚਣਾ ਹੈ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਪਾਸ ਸਮਾਂ ਹੋਵੇ, ਉਹ ਗੁਰੂ ਘਰ ਵਿੱਚ ਪਹੁੰਚ ਕੇ ਇਸ ਸਮਾਗਮ ਵਿੱਚ ਹਿੱਸਾ ਲੈਣ। ਸੋ ਮੈਂ ਆਈ ਹੋਈ ਸਾਰੀ ਸੰਗਤ ਦਾ, ਆਈ ਹੋਏ ਸਾਰੇ ਜਿਹੜੇ ਮੈਂਬਰ ਸਾਹਿਬਾਨ ਨੇ ਇੰਟਰਨੈਸ਼ਨਲ ਸੁਸਾਇਟੀ ਦੇ, ਬਾਬਾ ਨਿਧਾਨ ਸਿੰਘ ਇੰਟਰਨੈਸ਼ਨਲ ਸੁਸਾਇਟੀ ਦੇ ਮੈਂਬਰ ਜੋ ਆਏ ਨੇ, ਮੈਂ ਉਹਨਾਂ ਦਾ ਬਹੁਤ ਹੀ ਧੰਨਵਾਦ ਕਰਨਾ। ਇਨ੍ਹੀਂ ਬੇਨਤੀ ਕਰਦੇ ਖਿਮਾ ਦੇ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦੀਆਂ ਮਹਾਨ ਸ਼ਖਸੀਅਤਾਂ, ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਵੱਲੋਂ ਦੱਸੇ ਹੋਏ ਸਾਨੂੰ ਜਿਹੜੇ ਸਾਡੇ ਸਤੰਭ ਨੇ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਔਰ ਸੇਵਾ ਸਿਮਰਨ ਰਾਹੀਂ ਸਿੱਖ ਧਰਮ ਦਾ ਪ੍ਰਚਾਰ ਪ੍ਰਸਾਰ ਦੁਨੀਆ ਭਰ ਵਿੱਚ ਕੀਤਾ। ਜਿਹੜੀਆਂ ਸ਼ਖਸੀਅਤਾਂ ਹੋਈਆਂ ਨੇ, ਸੰਤ ਬਾਬਾ ਨਿਧਾਨ ਸਿੰਘ ਜੀ ਹਜੂਰ ਸਾਹਿਬ ਵਾਲੇ ਔਰ ਸੰਤ, ਮੈਂ ਤਾਂ ਸੰਤ ਹੀ ਕਹੂੰਗਾ, ਭਗਤ ਪੂਰਨ ਸਿੰਘ ਜੀ, ਜਿਨ੍ਹਾਂ ਨੇ ਪਹਿਲਾਂ ਆਪ ਪ੍ਰੇਰਨਾ ਲੈ ਕੇ ਸੰਤ ਬਾਬਾ ਦੀਵਾਨ ਸਿੰਘ ਜੀ ਤੋਂ ਬਾਬਾ ਨਿਧਾਨ ਸਿੰਘ ਜੀ ਨੇ ਪ੍ਰੇਰਨਾ ਲੈ ਕੇ ਸਿੱਖੀ ਸਜਾਈ ਔਰ ਭਗਤ ਪੂਰਨ ਸਿੰਘ ਜੀ ਨੇ ਸਿੱਖੀ ਦੀਆਂ ਮਹਾਨ ਜਿਹੜੀ ਵਿਰਾਸਤ ਤੋਂ ਪ੍ਰੇਰਨਾ ਲੈ ਕੇ ਹਿੰਦੂ ਧਰਮ ਤੋਂ ਸਿੱਖ ਧਰਮ ਗ੍ਰਹਿਣ ਕਰਕੇ ਔਰ ਐਸਾ ਜਿਹੜਾ ਇਤਿਹਾਸ ਸਿਰਜਿਆ ਕਿ ਬਹੁਤ ਸਾਰੇ ਜਿਹੜੇ ਸਿੱਖ ਨੇ ਉਹਨਾਂ ਨੇ ਆਪਣੀ ਸੇਵਾ ਰਾਹੀਂ ਇਸ ਪਾਸੇ ਲਾਏ, ਕਿਉਂਕਿ ਸੇਵਾ ਹੀ ਅਜਿਹਾ ਧਰਮ ਹੈ ਜਿਹਦੀ ਕੋਈ ਭਾਸ਼ਾ ਨਹੀਂ ਹੈ। ਔਰ ਸੇਵਾ ਜਿੱਥੇ ਵੀ ਜਾ ਕੇ, ਜਿਹੜੇ ਵੀ ਸੰਸਾਰ ਵਿੱਚ ਤੁਸੀਂ ਜਿਸ ਵੀ ਭਾਸ਼ਾ ਵਿੱਚ ਕਰੋਗੇ, ਹਰ ਬੰਦਾ ਇਸ ਭਾਸ਼ਾ ਨੂੰ ਸਮਝਦਾ। ਸੋ ਸੇਵਾ ਦੀ ਭਾਸ਼ਾ ਬਹੁਤ ਉੱਚੀ ਆ। ਇਹਨਾਂ ਦੋਵਾਂ ਸ਼ਖਸੀਅਤਾਂ ਤੋਂ ਅਸੀਂ ਸਿੱਖਿਆ ਲੈ ਕੇ ਆਪਣੇ ਆਉਣ ਵਾਲੇ ਜਿਹੜੇ ਵਾਤਾਵਰਨ ਨੂੰ, ਆਪਣੇ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨੂੰ ਸਿੱਖੀ ਵਾਲੇ ਪਾਸੇ ਲਾਉਣਾ, ਕਿਉਂਕਿ ਅੱਜ ਵੀ ਇਹੋ ਜਿਹੀਆਂ ਸ਼ਖਸੀਅਤਾਂ ਦੀ ਲੋੜ ਆ। ਕਿਉਂਕਿ ਅੱਜ ਸਾਡੇ ਕਿਉਂਕਿ ਧਰਮ ਪ੍ਰਚਾਰ ਦੇ ਸਾਧਨ ਹੋਰ ਬਹੁਤ ਬਣ ਗਏ ਨੇ, ਪਰ ਜਿਹੜੇ ਅੱਗੇ ਸ਼ਖਸੀਅਤਾਂ ਨੂੰ ਦੇਖ ਕੇ ਸਿੱਖੀ ਜਿਹੜੀ ਆ ਉਹ ਮਤਲਬ ਫੈਲਦੀ ਸੀ, ਉਹਨਾਂ ਦੀ ਘਾਟ ਮਹਿਸੂਸ ਹੁੰਦੀ ਆ। ਸੋ ਅਜਿਹੀਆਂ ਸ਼ਖਸੀਅਤਾਂ ਦਾ ਸਾਹਮਣੇ ਆਉਣਾ ਅੱਜ ਦੇ ਸਮੇਂ ਵਿੱਚ, ਕਿਉਂਕਿ ਅੱਜ ਪਤਿਤ ਪੁਣੇ ਦਾ, ਨਸ਼ਿਆਂ ਦਾ, ਹੋਰ ਬੁਰਾਈਆਂ ਦਾ ਜ਼ੋਰ ਆ। ਸੋ ਅਸੀਂ ਉਹਨਾਂ ਨੂੰ ਹਰ ਸਾਲ ਇਸ ਲਈ ਯਾਦ ਕਰਦੇ ਹਾਂ ਔਰ ਮੈਂ ਮਨਿਹਾਸ ਸਾਹਿਬ ਦਾ ਧੰਨਵਾਦੀ ਹਾਂ ਵੀ ਜਦੋਂ ਇਹ ਹਰ ਸਾਲ ਮੈਨੂੰ ਯਾਦ ਕਰਦੇ ਆ ਤੇ ਮੈਨੂੰ ਜਿਹੜੀ ਇਹ ਟਿਕਟ ਆ ਉਹ 1 ਰੁਪਏ ਦੇ ਬਰਾਬਰ ਲੱਗਣ ਲੱਗ ਜਾਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੇ ਸੇਵਕ ਕੋ ਕੋ ਕਿਛ ਨਾਹੀ, ਤੇਰੇ ਸੇਵਕ ਕੋ ਕੋ ਕਿਛ ਨਾਹੀ, ਤੇਰੇ ਸੇਵਕ ਕੋ ਕੋ ਕਿਛ ਨਾਹੀ, ਜਮ ਨ ਆਵੈ ਨੇਰੇ, ਹਾਂ, ਜਮ ਨ ਆਵੈ ਨੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਗੁਰ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਜੀਤ ਨਾ ਆਵੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਬਹੁਤ ਹੀ ਵਧੀਆ ਦਿਨ ਹੈ ਜੀ, ਜਿਹੜੇ ਸਾਰੇ ਆਪਾਂ ਮੈਂਬਰ ਵੀ ਇਕੱਠੇ ਹੋਏ ਆ ਉਸ ਯਾਦ ਵਿੱਚ ਜਿਨ੍ਹਾਂ ਮਹਾਂਪੁਰਸ਼ਾਂ ਨੇ ਧਰਮ ਦੇ ਨਾਂ ਤੇ ਬਹੁਤ ਕੰਮ ਕੀਤੇ ਹੈ, ਜਿਨ੍ਹਾਂ ਵਿੱਚ ਬਾਬਾ ਨਿਧਾਨ ਸਿੰਘ ਜੀ ਤੇ ਭਗਤ ਪੂਰਨ ਸਿੰਘ ਪਿੰਗਲਵਾੜੇ ਵਾਲਿਆ। ਤੇ ਮੇਰੇ ਤੋਂ ਪਹਿਲਾਂ ਸਾਰੇ ਵਿਦਵਾਨਾਂ ਨੇ ਬਹੁਤ ਅੱਛੇ ਅੱਛੇ ਵਿਚਾਰ ਰੱਖ ਦਿੱਤੇ ਹੈ। ਹੁਣ ਮੇਰੇ ਕੋਲ ਕਹਿਣ ਵਾਸਤੇ ਕੋਈ ਬਚਿਆ ਨਹੀਂ ਨਾ ਵੀ ਜਿਹੜਾ ਮੈਂ ਹੋਰ ਮੈਂ ਕੁਝ ਕਹਾਂ, ਤੇ ਮੈਂ ਤਾਂ ਇਹ ਕਹਾਂ ਸਾਰੇ ਜਣੇ ਇੱਦਾਂ ਸਾਡੇ ਮੈਂਬਰ ਜੁੜੇ ਰਹਿਣ ਤੇ ਇੱਦਾਂ ਹਰ ਸਾਲ ਅਸੀਂ ਇਸ ਬਰਸੀ ਮਨਾਉਂਦੇ ਰਹੇ, ਉਹਨਾਂ ਨੂੰ ਯਾਦ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸੰਤ ਬਾਬਾ ਨਿਧਾਨ ਸਿੰਘ ਸੁਸਾਇਟੀ ਔਰ ਸੁਰਿੰਦਰ ਸਿੰਘ ਮਿਨਹਾਸ ਜੀ, ਇਹਨਾਂ ਦੇ ਵੱਲੋਂ ਜੋ ਅੱਜ ਦੋ ਸ਼ਖਸੀਅਤਾਂ, ਦੋ ਮਨੁੱਖਤਾ ਦੀ ਸੇਵਾ ਕਰਨ ਵਾਲੀਆਂ ਸ਼ਖਸੀਅਤਾਂ, ਸੰਤ ਬਾਬਾ ਨਿਧਾਨ ਸਿੰਘ ਜੀ ਔਰ ਭਗਤ ਪੂਰਨ ਸਿੰਘ ਜੀ, ਉਹਨਾਂ ਦੇ ਜੋ ਜੀਵਨ ਦੀ, ਉਹਨਾਂ ਦੀ ਬਰਸੀ ਅੱਜ ਮਨਾਈ ਜਾ ਰਹੀ ਹੈ। ਮੈਂ ਸੁਸਾਇਟੀ ਨੂੰ ਔਰ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ, ਕਿਉਂਕਿ ਸੰਤ ਬਾਬਾ ਨਿਧਾਨ ਸਿੰਘ ਜੀ, ਉਹਨਾਂ ਦੀ ਜੀਵਨੀ ਨੂੰ ਅਗਰ ਦੇਖੀਏ ਤੇ ਉਹਨਾਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਇਤਨੀ ਬਖਸ਼ਿਸ਼ ਸੀ ਕਿ ਗੁਰੂ ਸਾਹਿਬ ਨੇ ਆਪ ਉਹਨਾਂ ਨੂੰ ਬਖਸ਼ਿਸ਼ ਕਰਕੇ ਕਿਹਾ ਸੀ ਕਿ ਖੀਸਾ ਮੇਰਾ ਤੇ ਹੱਥ ਤੇਰਾ, ਜਿੰਨੀ ਸੇਵਾ ਲੰਗਰ ਦੀ ਮਰਜ਼ੀ ਕਰੋ। ਉਹ ਸਾਰੀ ਉਮਰ ਉਹ ਸੇਵਾ ਕਰਦੇ ਰਹੇ ਨੇ, ਉਹ ਵੀ ਮਨੁੱਖਤਾ ਦੀ ਸੇਵਾ। ਔਰ ਭਗਤ ਪੂਰਨ ਸਿੰਘ ਜੀ, ਆਪ ਜੀ ਨੂੰ ਸਭ ਨੂੰ ਪਤਾ ਹੈ ਕਿ ਉਹਨਾਂ ਨੇ ਸੜਕਾਂ ਤੋਂ ਉਹ ਬੰਦਿਆਂ ਨੂੰ ਜਿਨ੍ਹਾਂ ਨੂੰ ਕਿ ਪਰਿਵਾਰ ਛੱਡ ਕੇ ਚਲੇ ਜਾਂਦੇ ਸਨ, ਲੰਗੜੇ, ਲੂਲੇ, ਲੋੜਵੰਦ, ਉਹਨਾਂ ਨੂੰ ਕਰ ਕਰਕੇ, ਉਹਨਾਂ ਦੇ ਇਲਾਜ ਕਰਕੇ ਉਹਨਾਂ ਨੇ ਆਪਣੀ ਸਾਰੀ ਉਮਰ ਐਂਡ ਤੱਕ ਉਹ ਸੇਵਾ ਕਰਦੇ ਰਹੇ ਨੇ। ਔਰ ਉਹਨਾਂ ਦੀ ਯਾਦ ਵਿੱਚ ਵੀ ਭਗਤ ਆਪਣਾ ਪਿੰਗਲਵਾੜਾ ਜੋ ਦਰਬਾਰ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ, ਅੱਜ ਵੀ ਉਹ ਸੇਵਾ ਚੱਲ ਰਹੀ ਹੈ। ਸੋ ਅੱਜ ਅਸੀਂ ਉਹਨਾਂ ਨੂੰ ਯਾਦ ਕਰ ਰਹੇ ਹਾਂ। ਸੋ ਉਹਨਾਂ ਦੇ ਜੀਵਨ ਨੂੰ ਦੇਖਦੇ ਹੋਏ ਜੋ ਸਾਡੇ ਬੱਚਿਆਂ ਨੂੰ ਔਰ ਸਾਨੂੰ ਵੀ ਸੇਧ ਮਿਲਦੀ ਹੈ। ਸੋ ਮੈਂ ਦੁਬਾਰਾ ਸੁਸਾਇਟੀ ਦੇ ਸਾਰੇ ਮੈਂਬਰਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਾਬਾ ਨਿਧਾਨ ਸਿੰਘ ਜੀ ਤੇ ਭਗਤ ਪੂਰਨ ਸਿੰਘ ਦੀ ਬਰਸੀ ਮਨਾ ਰਹੇ ਹਾਂ ਤੇ ਬਾਕੀ ਜਿਹੜੇ ਆਪਣੇ ਇੰਟਰਨੈਸ਼ਨਲ ਬਾਬਾ ਨਿਧਾਨ ਸਿੰਘ ਸੁਸਾਇਟੀ ਆ, ਉਹਨਾਂ ਦਾ ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਇੱਥੇ ਹਰ ਸਾਲ ਮਨਾਉਂਦੇ ਨੇ। ਸੁਸਾਇਟੀ ਦੇ ਸੁਰਿੰਦਰ ਸਿੰਘ ਮਨਹਾਸ ਤੇ ਹੋਰ ਜਿੰਨੇ ਵੀਰ ਸੱਜਣ ਸਾਰੇ ਸੰਗਤਾਂ ਪਹੁੰਚੀਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਸ਼ਹੀਦ ਭਾਈ ਮਨੀ ਸਿੰਘ ਸੁਸਾਇਟੀ ਵੱਲੋਂ ਜਿੰਨਾ ਹੋ ਸਕਿਆ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ। ਇਹ ਸਨ ਪੰਥ ਦੇ ਮਹਾਨ ਕੀਰਤਨੀਏ ਭਾਈ ਸਾਹਿਬ ਭਾਈ ਜਗਜੀਤ ਸਿੰਘ ਜੀ ਕੈਲੀਫੋਰਨੀਆ ਵਾਲੇ, ਜੋ ਬਹੁਤ ਹੀ ਉੱਚੀ ਆਵਾਜ਼, ਮਿੱਠੀ ਆਵਾਜ਼ ਵਿੱਚ ਆਪ ਜੀ ਨੇ ਕੀਰਤਨ ਕੀਤਾ ਹੈ। ਬਹੁਤ ਹੀ ਧੰਨਵਾਦ। ਹਾਲਾਂਕਿ ਇੰਨਾ ਸੁੰਦਰ ਕੀਰਤਨ ਕਰਦੇ ਨੇ, ਟਾਈਮ ਤਾਂ ਚਾਹੀਦਾ ਘੰਟਾ ਡੇਢ ਘੰਟਾ ਵਾਸਤੇ, ਪਰ ਕਿਉਂਕਿ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਇਆਂ, ਕਿਉਂਕਿ ਅੱਜ ਉਸ ਮਹਾਨ ਵਿਦਵਾਨ, ਮਹਾਨ ਸੇਵਾਦਾਰ, ਜਿਨ੍ਹਾਂ ਦੇ ਸਿਰ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਹੱਥ ਸੀ, ਬਾਬਾ ਨਿਧਾਨ ਸਿੰਘ ਅਤੇ ਭਗਤ ਪੂਰਨ ਸਿੰਘ, ਜਿਨ੍ਹਾਂ ਦੀਆਂ ਸੇਵਾਵਾਂ ਬਦਲੇ ਅੱਜ ਬਾਬਾ ਨਿਧਾਨ ਸਿੰਘ ਇੰਟਰਨੈਸ਼ਨਲ ਸੁਸਾਇਟੀ ਵੱਲੋਂ ਜੋ ਅਖੰਡ ਪਾਠ ਆਰੰਭ ਕੀਤਾ ਗਿਆ ਸੀ, ਅਖੰਡ ਪਾਠ ਦੇ ਭੋਗ ਪਏ ਨੇ ਔਰ ਅੱਜ ਦਾ ਸਾਰਾ ਸਮਾਗਮ ਇਸ ਭਗਤ ਅਤੇ ਸੇਵਾਦਾਰ ਨੂੰ ਸਮਰਪਿਤ ਹੈ। ਜਨਮ ਮਰਨ ਦੋਹੋਂ ਮੈਂ ਨਾਹੀ, ਜਨ ਪਰਉਪਕਾਰੀ ਆਏ। ਇਹ ਦੋਨੋਂ ਮਹਾਂਪੁਰਸ਼ ਐਸੇ ਪਰਉਪਕਾਰੀ ਸਨ ਜਿਨ੍ਹਾਂ ਨੂੰ ਅੱਜ ਤੱਕ ਵੀ ਸਾਰੇ ਸੰਸਾਰ ਵਿੱਚ ਯਾਦ ਕਰਦੇ ਨੇ। ਜਿਸ ਤਰ੍ਹਾਂ ਬਾਬਾ ਨਿਧਾਨ ਸਿੰਘ ਜੀ, ਉਹਨਾਂ ਦਾ ਅੱਜ ਵੀ ਤੁਸੀਂ ਹਜ਼ੂਰ ਸਾਹਿਬ ਜਾਓ, ਭਾਵੇਂ ਰਾਤ ਦੇ 10 ਹੋਣ, ਸਵੇਰ ਦੇ 5 ਵਜੇ ਹੋਣ, ਤੁਹਾਨੂੰ ਉਸ ਗੁਰੂ ਘਰ ਵਿੱਚੋਂ ਲੰਗਰ ਦੀ ਸੇਵਾਵਾਂ ਹਮੇਸ਼ਾ ਮਿਲਦੀਆਂ ਹਨ। ਅਤੇ ਭਗਤ ਪੂਰਨ ਸਿੰਘ, ਜਿਨ੍ਹਾਂ ਦੀ ਇੱਕ ਮਹਾਨ ਸੇਵਾ, ਇੱਕ ਸ਼ੁਰੂ ਤੋਂ ਇੱਕ ਹਿੰਦੂ ਪਰਿਵਾਰ ਵਿੱਚ ਜਨਮੇ ਤੇ ਬਾਅਦ ਵਿੱਚ ਉਹਨਾਂ ਨੇ ਸਿੱਖੀ ਹਾਸਲ ਕੀਤੀ ਔਰ ਗੁਰਦੁਆਰੇ ਜਾ ਕੇ ਉਹਨਾਂ ਨੇ ਜੋ ਸਿੱਖੀ ਹਾਸਲ ਕੀਤੀ, ਉਹ ਸਮਝ ਗਏ ਕਿ ਲੰਗਰਾਂ ਦੀਆਂ ਸੇਵਾਵਾਂ ਇਸ ਗੁਰੂ ਘਰ ਵਿੱਚ ਕਿਸ ਤਰ੍ਹਾਂ ਹੁੰਦੀਆਂ ਨੇ, ਤਾਂ ਉਹਨਾਂ ਦੇ ਮਨ ਵਿੱਚ ਇਹ ਹੋਇਆ ਕਿ ਅਸੀਂ ਸਿੱਖੀ ਹਾਸਲ ਕਰਨੀ ਹੈ। ਔਰ ਉਸ ਤੋਂ ਬਾਅਦ ਫਿਰ ਇਹ ਲੰਗੇ ਲੂਲੇ ਜੋ ਵੀ ਇਹਨਾਂ ਨੂੰ ਸੜਕਾਂ ਤੇ ਦਿਸੇ, ਉਹਨਾਂ ਦੀ ਸੇਵਾਵਾਂ ਇਹਨਾਂ ਨੇ ਸ਼ੁਰੂ ਕੀਤੀਆਂ, ਜੋ ਅੱਜ ਤੱਕ ਵੀ ਅੰਮ੍ਰਿਤਸਰ ਪਿੰਗਲਵਾੜੇ ਦੇ ਨਾਂ ਤੇ ਉਹ ਚੱਲ ਰਹੀਆਂ ਨੇ। ਸੋ ਇਸ ਸਬੰਧ ਵਿੱਚ ਅੱਜ ਸਵੇਰੇ 5 ਵਜੇ ਤੋਂ ਲੈ ਕੇ ਤਕਰੀਬਨ 3 ਵਜੇ ਤੱਕ ਦੀਵਾਨ ਚੱਲੇ।
ਪਵਿੱਤਰ ਤੇ ਪਾਵਨ ਹਜ਼ੂਰੀ ਵਿੱਚ ਸੰਤ ਬਾਬਾ ਹਜ਼ੂਰ ਸਿੰਘ ਜੀ, ਸੰਤ ਬਾਬਾ ਨਿਧਾਨ ਸਿੰਘ ਜੀ ਹਜ਼ੂਰ ਸਾਹਿਬ ਵਾਲੇ ਔਰ ਭਗਤ ਪੂਰਨ ਸਿੰਘ ਜੀ ਪਿੰਗਲਵਾੜਾ ਅੰਮ੍ਰਿਤਸਰ ਵਾਲਿਆਂ ਦੀ ਮਿੱਠੀ ਤੇ ਨਿੱਘੀ ਯਾਦ ਵਿੱਚ ਗੁਰਮਤਿ ਸਮਾਗਮ ਵਿੱਚ ਇਕੱਤਰ ਹੋਏ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਬਖਸ਼ਿਸ਼ ਪ੍ਰਾਪਤ ਉਹ ਬਿਰਲੀਆਂ ਰੂਹਾਂ ਜਿਹੜੀਆਂ ਗੁਰੂ ਨਾਨਕ ਦੇਵ ਜੀ ਦੇ ਸਿਧਾਂਤ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਅਤੇ ਸਰਬੱਤ ਦਾ ਭਲਾ ਮੰਗਦਿਆਂ ਹੋਇਆਂ ਪਰ ਉਪਕਾਰੀ ਭਾਵਨਾ ਅਧੀਨ ਸੇਵਾਵਾਂ ਜਿਹੜੀਆਂ ਕਰਦੀਆਂ ਨੇ ਸੇਵਾ ਤੇ ਸਿਮਰਨ ਰਾਹੀਂ, ਉਹਨਾਂ ਨੂੰ ਸੰਤ ਦੀ ਉਪਾਧੀ ਜਾਂ ਭਗਤ ਦੀ ਉਪਾਧੀ ਸੰਗਤਾਂ ਵੱਲੋਂ ਦਿੱਤੀ ਜਾਂਦੀ ਹੈ। ਇੱਕ ਹਫ਼ਤਾ ਪਹਿਲਾਂ ਮਿਸੀਸਾਗਾ ਕੈਨੇਡਾ ਵਿੱਚ ਅਸੀਂ 22ਵਾਂ ਸੈਮੀਨਾਰ ਕਰਕੇ ਹਟੇ ਹਾਂ ਬਾਬਾ ਨਿਧਾਨ ਸਿੰਘ ਜੀ ਤੇ। ਇਸ ਤੋਂ ਪਹਿਲਾਂ ਜਿਹੜੇ 21 ਸੈਮੀਨਾਰ ਨੇ, ਉਹ ਪੰਜਾਬੀ ਯੂਨੀਵਰਸਿਟੀ, ਗੁਰੂ ਨਾਨਕ ਦੇਵ ਯੂਨੀਵਰਸਿਟੀ, ਹੋਰ ਕਈ ਥਾਵਾਂ ਤੇ ਮਸਤੂਆਣਾ ਸਾਹਿਬ ਵਗੈਰਾ ਕੀਤੇ ਗਏ। ਜਦੋਂ ਉੱਥੇ ਬੋਲਿਆ ਗਿਆ ਤਾਂ ਇੱਕ ਸੱਜਣ ਨੇ ਸਵਾਲ ਕੀਤਾ ਬਈ ਭਗਤ ਜਿਹੜੇ ਬਾਬਾ ਨਿਧਾਨ ਸਿੰਘ ਜੀ ਨੇ, ਵੀ ਉਹਨਾਂ ਨੇ ਵੱਖਰਾ ਕੀ ਕੰਮ ਕੀਤਾ? ਵੀ ਲੰਗਰ ਤਾਂ ਸਾਰੇ ਲਾਉਂਦੇ ਨੇ। ਦੂਸਰੀ ਗੱਲ, ਹਜੂਰ ਸਾਹਿਬ ਉੱਥੋਂ ਦੀ ਪ੍ਰਬੰਧਕ ਕਮੇਟੀ ਵੱਲੋਂ ਵੀ ਲੰਗਰ ਹੁੰਦਾ ਹੈ, ਵੀ ਉਹਨਾਂ ਨੇ ਕੀ ਵੱਖਰਾ ਕੀਤਾ? ਸੋ ਅਸੀਂ ਜਦੋਂ ਉਹਨਾਂ ਦਾ ਸਵਾਲ ਦਾ ਜਵਾਬ ਦਿੱਤਾ ਤਾਂ ਉਹਨਾਂ ਨੂੰ ਬੇਨਤੀ ਕੀਤੀ ਵੀ ਜਦੋਂ ਆਪਾਂ ਕਿਸੇ ਕਾਲ ਦੀ, ਕਿਸੇ ਸੰਤ ਦੀ, ਮਹਾਂਪੁਰਸ਼ ਦੀ ਗੱਲ ਕਰਦੇ ਹਾਂ, ਜਦੋਂ ਉਸ ਦੀ ਗੱਲ ਸੁਣਨੀ ਆ ਤਾਂ ਸਾਨੂੰ ਉਸ ਕਾਲ ਵਿੱਚ ਵੀ ਜਾਣਾ ਜ਼ਰੂਰੀ ਹੁੰਦਾ, ਤਾਂ ਗੱਲ ਸਮਝ ਆਉਂਦੀ ਹੈ। ਜੇ ਤੁਸੀਂ ਅੱਜ ਦੀ ਗੱਲ ਕਰਦੇ ਹੋ ਤੇ ਅੱਜ ਇੱਥੇ ਇੱਕ ਹੀ ਬੰਦਾ ਆਪਣਾ ਬਾਜ਼ਾਰ ਤੋਂ ਹੀ ਲਿਆ ਕੇ ਸਮਾਨ ਲੰਗਰ ਲਾ ਸਕਦਾ ਵੱਡਾ ਵੱਡਾ, ਜੋ ਅੱਜ ਕੱਲ੍ਹ ਦੇ ਹਾਲਾਤ ਨੇ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਉੱਥੇ
ਆਪਣੀ ਜ਼ਿੰਦਗੀ ਵਿੱਚ ਜੋ ਕੁਝ ਕਰਦਾ ਹੈਗਾ, ਉਸ ਟਾਈਮ ਅਸੀਂ ਰਿਅਲਾਈਜ਼ ਨਹੀਂ ਕਰਦੇ ਕਿ ਉਹਨਾਂ ਨੇ ਕੀ ਕੀਤਾ ਹੈ। ਫਿਰ ਜਦੋਂ ਉਹ ਗੁਜ਼ਰ ਜਾਂਦੇ ਨੇ, ਫਿਰ ਸਾਨੂੰ ਰਿਅਲਾਈਜ਼ ਹੁੰਦਾ ਹੈ ਕਿ ਇਹਨਾਂ ਨੇ ਕੌਮ ਦੀ, ਦੇਸ਼ ਦੀ, ਧਰਮ ਦੀ ਕਿਤਨੀ ਸੇਵਾ ਕੀਤੀ ਹੈ। ਤੇ ਫਿਰ ਇਹ ਸਾਡਾ ਫਰਜ਼ ਬਣਦਾ ਹੈ ਕਿ ਉਹਨਾਂ ਦੇ ਦਿਨ ਔਰ ਬਰਸੀਆਂ ਮਨਾਈਆਂ ਜਾਣ, ਕਿਉਂਕਿ ਇਹ ਸਾਨੂੰ ਸਿੱਖ ਦਿੰਦਾ ਹੈ ਸਾਡੇ ਆਉਣ ਵਾਲੀ ਜਨਰੇਸ਼ਨ ਨੂੰ ਕਿ ਉਹਨਾਂ ਨੇ ਕੌਮ ਦੀ ਸੇਵਾ ਜਾਂ ਆਪਣੇ ਧਰਮ ਦੀ ਸੇਵਾ ਕਰਨੀ ਹੈ ਜਾਂ ਕਿਸ ਤਰ੍ਹਾਂ ਆਪਣੇ ਧਰਮ ਦੀ ਰੱਖਿਆ ਕਰਨੀ ਹੈ।
ਮੈਂ ਇਸੇ ਤਰ੍ਹਾਂ ਬਾਬਾ ਨਿਧਾਨ ਸਿੰਘ ਜੀ, ਜੋ ਉਹਨਾਂ ਨੇ ਲੰਗਰਾਂ ਦੀ ਸੇਵਾਵਾਂ ਕੀਤੀਆਂ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਕੋਲੋਂ ਉਹਨਾਂ ਨੇ ਜੋ ਮੰਗਿਆ ਤੇ ਉਹ ਪੂਰੀ ਲਾਈਫ ਆਪਣੀ ਉਹੀ ਸੇਵਾ ਕਰਦੇ ਰਹੇ। ਇਸੇ ਤਰ੍ਹਾਂ ਭਗਤ ਪੂਰਨ ਸਿੰਘ ਜੀ, ਜੋ ਬੱਚੇ ਡਿਸੇਬਲ ਹੁੰਦੇ ਸੀ, ਜੋ ਫੈਮਲੀਆਂ ਉਹਨਾਂ ਨੂੰ ਸੜਕਾਂ ਤੇ ਗਲੀਆਂ ਵਿੱਚ ਛੋੜ ਕੇ ਚਲੇ ਜਾਂਦੇ ਸਨ, ਉਹਨਾਂ ਨੇ ਉਸ ਬੱਚਿਆਂ ਨੂੰ, ਉਸ ਲੋਕਾਂ ਨੂੰ, ਉਸ ਵੀਰਾਂ ਨੂੰ ਆਪਣੇ ਗਲੇ ਨਾਲ ਲਗਾਇਆ ਤੇ ਉਹਨਾਂ ਦੇ ਟ੍ਰੀਟਮੈਂਟ ਕਰਵਾ ਕੇ ਉਹਨਾਂ ਦੀ ਜੋ ਉਹਨਾਂ ਨੂੰ ਉਹਨਾਂ ਵਾਸਤੇ ਸਾਰੇ ਅਕੋਮੋਡੇਸ਼ਨ ਪ੍ਰੋਵਾਈਡ ਕੀਤੇ, ਜੋ ਅੱਜ ਅਸੀਂ ਸਾਰੇ ਭਗਤ ਪੂਰਨ ਸਿੰਘ ਦੀ ਸੇਵਾਵਾਂ ਨੂੰ ਕਦੀ ਵੀ ਨਹੀਂ ਭੁੱਲ ਸਕਾਂਗੇ। ਇਸੇ ਤਰ੍ਹਾਂ ਜੋ ਅੱਜ ਦੇਖਦੇ ਹੈਗੇ ਹੋ, ਜਿੱਥੇ ਵੀ ਡਿਜ਼ਾਸਟਰ ਹੁੰਦਾ ਹੈ, ਸਿੱਖੀ ਇੱਕ ਕੌਮ ਹੈਗੀ ਜੋ ਜਾ ਕੇ ਉੱਥੇ ਸੇ ਲੰਗਰਾਂ ਦੀ ਸੇਵਾਵਾਂ ਕਰਦੇ ਨੇ। ਇਹ ਸਭ ਸਾਡੇ ਬਜ਼ੁਰਗਾਂ ਦੇ ਪੂਰਨੇ ਨੇ ਜੋ ਅਸੀਂ ਉਹਨਾਂ ਕੋਲੋਂ ਸਿੱਖਿਆ। ਮੈਂ ਇਸੇ ਤਰ੍ਹਾਂ ਅੱਜ ਧੰਨਵਾਦ ਕਰਦਾ ਹੈਗਾ ਬਾਬਾ ਨਿਧਾਨ ਸਿੰਘ ਜੀ ਇੰਟਰਨੈਸ਼ਨਲ ਸੁਸਾਇਟੀ ਦੇ ਮੈਂਬਰਾਂ ਸਾਹਿਬਾਨ ਔਰ ਇਸੀ ਤਰ੍ਹਾਂ ਸੁਰਿੰਦਰ ਸਿੰਘ ਮਿਨਹਾਸ ਜੀ, ਜੋ ਅੱਜ ਦੇ ਪ੍ਰੋਗਰਾਮ ਇਹਨਾਂ ਨੇ ਕੀਤਾ ਹੈਗਾ। ਹਰ ਸਾਲ ਉਹ ਇਸ ਗੁਰੂ ਘਰ ਵਿੱਚ ਬਾਬਿਆਂ ਦੀ ਬਰਸੀ ਮਨਾਉਂਦੇ ਨੇ ਔਰ ਇਸੇ ਤਰ੍ਹਾਂ ਮੈਂ ਚਾਹੁੰਦਾ ਕਿ ਅਗਲੇ ਸਾਲਾਂ ਵਿੱਚ ਵੀ ਇਸ ਤਰ੍ਹਾਂ ਇੱਥੇ ਇਹਨਾਂ ਦੀ ਬਰਸੀ ਮਨਾਉਂਦੇ ਰਹਿਣ। ਦਾਸ ਇਹਨਾਂ ਦੇ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਕਮੇਟੀ, ਗੁਰਦੁਆਰਾ ਸਾਹਿਬ ਦੀ ਸਾਧ ਸੰਗਤ ਅਤੇ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਵੱਲੋਂ ਧੰਨਵਾਦ ਕਰਦਾ। ਮੈਂ ਇਸੇ ਤਰ੍ਹਾਂ ਡਾਕਟਰ ਪਰਮਜੀਤ ਸਿੰਘ ਜੀ ਸਰੋਆ, ਜੋ ਇਸ ਉਚੇਚੇ ਸੱਦੇ ਤੇ ਇਸ ਗੁਰੂ ਘਰ ਵਿੱਚ ਆਏ ਨੇ, ਦਾਸ ਇਹਨਾਂ ਦਾ ਵੀ ਗੁਰੂ ਘਰ ਦੇ ਸੇਵਾਦਾਰਾਂ ਵੱਲੋਂ, ਗੁਰੂ ਘਰ ਦੀ ਮੈਨੇਜਮੈਂਟ ਕਮੇਟੀ ਅਤੇ ਗੁਰੂ ਘਰ ਦੇ ਸਾਧ ਸੰਗਤ ਵੱਲੋਂ ਧੰਨਵਾਦ ਕਰਕੇ ਜੀ ਆਇਆਂ ਨੂੰ ਕਹਿਣਾ। ਮੈਂ ਸਿਰਫ ਇੱਕ ਹੋਰ ਅਨਾਉਂਸਮੈਂਟ ਲਾਸਟ ਵਿੱਚ ਜ਼ਰੂਰ ਕਰਕੇ ਜਾਵਾਂ। ਹਰ ਟਾਈਮ ਸਾਨੂੰ ਗੱਡੀ ਪਾਰਕਿੰਗ ਕਰਨੇ ਦੀ ਬੜੀ ਤਕਲੀਫ ਹੁੰਦੀ ਹੈ। ਮੈਂ ਸਾਰੀ ਸਾਧ ਸੰਗਤ ਦੀ ਚਰਨਾਂ ਵਿੱਚ ਇਹ ਬੇਨਤੀ ਕਰਨਾ, ਜੋ ਵੀ ਗੱਡੀਆਂ ਪਾਰਕ ਕਰਦੇ ਹੋ, ਲੀਗਲ ਪਾਰਕ ਕਰੋ। ਆਪਣੇ ਨੇਬਰਹੁੱਡ ਦੀ ਜਿਹੜੀ ਸਾਈਡ ਡਰਾਈਵਿੰਗ ਏਰੀਆ ਹੁੰਦਾ ਹੈ, ਉਹਨੂੰ ਬਲੌਕ ਨਾ ਕਰੋ। ਜਦ ਸਾਡੇ ਪਾਰਕਿੰਗ ਲਾਟ ਵਿੱਚ ਜੋ ਗੱਡੀਆਂ ਖੜੀਆਂ ਹੁੰਦੀਆਂ ਨੇ, ਉਹਨੂੰ ਵੀ ਬਲੌਕ
ਸੋ ਨਿਹਾਲ। ਮੈਂ ਬੇਨਤੀ ਕਰਾਂਗਾ ਸੁਰਿੰਦਰ ਸਿੰਘ ਜੀ ਮਿਨਹਾਸ ਅਤੇ ਉਹਨਾਂ ਦੀ ਬੀਬੀ ਭੈਣ ਜੀ ਰਣਜੀਤ ਕੌਰ, ਉਹ ਵੀ ਇੱਥੇ ਆ ਜਾਣ, ਕਿਉਂਕਿ ਗੁਰੂ ਘਰ ਦੀ ਬਖਸ਼ਿਸ਼ ਹੈ। ਸੁਰਿੰਦਰ ਸਿੰਘ ਜੀ। ਬੋਲੇ ਸੋ ਨਿਹਾਲ। ਇੱਕ ਸਰੋਪਾ ਊਬੀ ਸਾਹਿਬ ਉਹਨਾਂ ਨੂੰ, ਜਸਵੀਰ ਸਿੰਘ ਊਬੀ। ਬੋਲੇ ਸੋ ਨਿਹਾਲ। ਇੱਕ ਸਰੋਪਾ ਬੀਬੀ ਉਹਨਾਂ ਨੂੰ। ਹਾਂਜੀ, ਹਾਂਜੀ, ਬੋਲੇ ਸੋ ਨਿਹਾਲ। ਕਿੰਦਰ ਸਿੰਘ ਜੀ ਜਸਵਾਲ। ਸੋ ਨਿਹਾਲ। ਬਾਬਾ ਨਿਧਾਨ ਸਿੰਘ ਇੰਟਰਨੈਸ਼ਨਲ ਸੁਸਾਇਟੀ ਨਾਲ ਇਹ ਸਾਰਾ ਜੋ ਹੈ ਜੁੜੇ ਹੋਏ ਨੇ।
ਰਣਜੀਤ ਸਿੰਘ, ਅਜੀਤ ਸਿੰਘ ਪਰਮਾਰ, ਅਜੀਤ ਸਿੰਘ ਪਰਮਾਰ ਜੀ ਆ ਜਾਓ। ਭੈਣ ਜੀ ਰਣਜੀਤ ਕੌਰ ਜੀ, ਭੈਣ ਜੀ। ਬੋਲੇ ਸੋ ਨਿਹਾਲ। ਮੈਂ ਸਮੂਹ ਸੇਵਾਦਾਰਾਂ ਦਾ ਅਤੇ ਖਾਸ ਕਰਕੇ ਸੁਰਿੰਦਰ ਸਿੰਘ ਮਿਨਹਾਸ, ਭੈਣ ਜੀ ਰਣਜੀਤ ਕੌਰ ਅਤੇ ਸਾਰੇ ਪਰਿਵਾਰ ਦਾ ਬਹੁਤ ਹੀ ਧੰਨਵਾਦ ਕਰਨਾ, ਜਿਨ੍ਹਾਂ ਨੇ ਕਿ 3 ਦਿਨਾਂ ਤੋਂ ਹਰ ਤਰ੍ਹਾਂ ਦੀਆਂ ਸੇਵਾਵਾਂ, ਸਵੇਰੇ ਲੰਗਰਾਂ ਵਿੱਚ, ਦੁਪਹਿਰ ਲੰਗਰ ਵਿੱਚ, ਸ਼ਾਮ ਦੇ ਲੰਗਰ ਵਿੱਚ, ਮੈਂ ਦੇਖਿਆ ਰਾਤ ਦੇ 9 ਵਜੇ ਤੱਕ ਭਾਈ ਸੁਰਿੰਦਰ ਸਿੰਘ ਜੀ ਥੱਲੇ ਲੰਗਰ ਹਾਲ ਵਿੱਚ ਇਹ ਸੇਵਾ ਨਿਭਾ ਰਹੇ ਸਨ। ਮੈਂ 9:30 ਵਜੇ ਆਇਆ, ਉਸ ਵੇਲੇ ਵੀ ਇੱਥੇ ਸੇਵਾ ਨਿਭਾ ਰਹੇ ਸਨ। ਸੋ ਬਹੁਤ ਹੀ ਪਰਿਵਾਰ ਦਾ ਧੰਨਵਾਦ, ਜਿਨ੍ਹਾਂ ਨੇ 3 ਦਿਨ ਰਲ ਕੇ ਬਹੁਤ ਹੀ ਸੇਵਾ ਕੀਤੀ ਹੈ। ਇਸ ਵਕਤ ਸਟੇਜ ਤੇ ਸੱਜੇ ਨੇ ਸਾਡੇ ਨੂੰ ਤੁਸੀਂ ਸਰੋਪਾ ਵਾਸਤੇ ਬੁਲਾਉਂਦੇ ਹੋ, ਇਹ ਗੁਰੂ ਦੀ ਬਖਸ਼ਿਸ਼ ਹੈ, ਆਵਾਜ਼ ਉੱਤੋਂ ਆਉਂਦੀ ਹੈ, ਨਾ ਮੈਂ ਕਹਿਣਾ ਤੇ ਨਾ ਕੋਈ ਪ੍ਰਬੰਧਕ ਕਹਿੰਦੇ ਨੇ। ਉਸ ਵੇਲੇ ਇਹ ਜਦੋਂ ਸਿਰੋਪਾ ਦਿੱਤਾ ਜਾਂਦਾ ਹੈ, ਕਿਸੇ ਨੂੰ ਨਾ ਨਹੀਂ ਕਰਨਾ ਚਾਹੀਦਾ। ਇਹ ਇਹਨਾਂ ਦਾ ਵਿਚਾਰ ਹੈ, ਮੈਂ ਆਪ ਜੀ ਦੇ ਸਾਹਮਣੇ ਰੱਖੇ ਨੇ। ਬਹੁਤ ਹੀ ਧੰਨਵਾਦ। ਜਿੱਥੇ
ਦੀ ਇਹ ਯਾਦ ਤਾਜ਼ਾ ਕੀਤੀ ਜਾਂਦੀ ਹੈ। ਸੇਵਾ ਕਰਨੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਬਹੁਤ ਸੁਖੱਲੀਆਂ ਨੇ, ਜਿਨ੍ਹਾਂ ਇਹਨਾਂ ਰਾਹਾਂ ਤੇ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਇਹ ਸੇਵਾ ਕਰਨੀ ਸੰਗਤ ਦੀ ਇੰਨੀ ਸੌਖੀ ਨਹੀਂ, ਜੀਵਨ ਲਗਾਉਣਾ ਪੈਂਦਾ। ਬਾਬਾ ਨਿਧਾਨ ਸਿੰਘ ਜੀ ਨੇ ਆਪਣੀ ਜ਼ਿੰਦਗੀ ਦੇ 47 ਸਾਲ ਸੇਵਾ ਕੀਤੀ ਹੈ। ਇੱਥੇ ਇੱਕ ਦਿਨ ਕੱਢਣਾ ਔਖਾ ਹੁੰਦਾ ਹੈ, 47 ਸਾਲ। ਔਰ ਭਗਤ ਪੂਰਨ ਸਿੰਘ ਦਾ ਜੀਵਨ ਜੇ ਵਾਚੀਏ ਤਾਂ ਜਿੰਨਾ ਔਖਾ ਜੀਵਨ ਭਗਤ ਪੂਰਨ ਸਿੰਘ ਜੀ ਦਾ ਸੀ, ਉਹ ਸੇਵਾ ਦਾ ਅੱਤ ਸੀ, ਸੇਵਾ ਦੀ ਸਿਖਰ ਸੀ। ਬਾਬਾ ਨਿਧਾਨ ਸਿੰਘ ਹੋਣਾਂ ਵੱਲੋਂ ਕੀਤੀਆਂ ਹੋਈਆਂ ਸੇਵਾਵਾਂ, ਉਹ ਸੇਵਾ ਦੀ ਸਿਖਰ ਸੀ। ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਨੇ ਗੁਰੂ ਸਾਹਿਬਾਂ ਦੀ ਅਪਾਰ ਸੇਵਾ ਕੀਤੀ ਹੈ, ਐਵੇਂ ਹੀ ਇਹ ਭਗਤ ਜਨ ਸਨ, ਭਗਤ ਪੂਰਨ ਸਿੰਘ ਜੀ, ਬਾਬਾ ਨਿਧਾਨ ਸਿੰਘ ਜੀ।
ਇਹ ਮਾਰ ਲੇਖਾਂ ਨੂੰ ਬਦਲਾ ਦੇਵੇਂ,
ਤੂੰ ਰਲ ਕੇ ਤਖਤ ਬਿਠਾ ਦੇਵੇਂ,
ਮਾਰ ਲੇਖਾਂ ਨੂੰ ਬਦਲਾ ਦੇਵੇਂ,
ਚੱਕ ਕੇ ਅੰਬਰਾਂ ਵਿੱਚ ਪਹੁੰਚਾ ਦੇਵੇਂ, ਅੰਬਰਾਂ ਵਿੱਚ ਪਹੁੰਚਾ ਦੇਵੇਂ, ਕਰਦਾ ਉਪਕਾਰ ਪਿਤਾ।
ਤੁਸੀਂ ਨਜ਼ਰ ਸਵੱਲੀ ਮਾਰੋ, ਬੇੜ ਦੇਵੋ ਤਾਰ ਪਿਤਾ। ਨਜ਼ਰ ਸਵੱਲੀ ਮਾਰੋ, ਬੇੜ ਦੇਵੋ ਤਾਰ ਪਿਤਾ।
ਰਹਿਮਤ ਕਰ ਪਰਦੇ ਢੱਕ ਲਿਓ, ਆ ਕੇ ਲਾਜ ਸਭਾ ਵਿੱਚ ਰੱਖ ਲਿਓ।
ਰਹਿਮਤ ਕਰ ਪਰਦੇ ਢੱਕ ਲਿਓ, ਆ ਕੇ ਲਾਜ ਸਭਾ ਵਿੱਚ ਰੱਖ ਲਿਓ।
ਰਹਿਮਤ ਕਰ ਪਰਦੇ ਢੱਕ ਲਿਓ, ਆ ਕੇ ਲਾਜ ਸਭਾ ਵਿੱਚ ਰੱਖ ਲਿਓ।
ਰਹਿਮਤ ਕਰ ਪਰਦੇ ਢੱਕ ਲਿਓ, ਆ ਕੇ ਲਾਜ ਸਭਾ ਵਿੱਚ ਰੱਖ ਲਿਓ।
ਬਸ ਮਿਹਰਾਂ ਦੇ ਨਾਲ ਤੱਕ ਮਿਹਰਾਂ ਦੇ ਨਾਲ ਤੱਕ ਲਿਓ, ਕਰਿਓ ਆਧਾਰ ਪਿਤਾ।
ਤੁਸੀਂ ਨਜ਼ਰ ਸਵੱਲੀ ਮਾਰੋ, ਬੇੜ ਦੇਵੋ
ਤਾਰ ਪਿਤਾ।
ਨਜ਼ਰ ਸਵੱਲੀ ਮਾਰੋ, ਬੇੜ ਦੇਵੋ ਤਾਰ ਪਿਤਾ।
ਹਿਰਦੇ ਵਿੱਚ ਤੇਰਾ ਵਾਸ ਹੋਏ,
ਸਭ ਬੁਰਿਆਈਆਂ ਦਾ ਨਾਸ ਹੋਏ।
ਹਿਰਦੇ ਵਿੱਚ ਤੇਰਾ ਵਾਸ ਹੋਏ,
ਸਭ ਬੁਰਿਆਈਆਂ ਦਾ ਨਾਸ ਹੋਏ।
ਤੇਰਾ ਨਾਮ ਹੀ ਸਵਾਸ ਸਵਾਸ ਹੋਏ, ਨਾਮ ਹੀ ਸਵਾਸ ਸਵਾਸ ਹੋਏ, ਜੋ ਬਖਸ਼ ਪਿਆਰ ਪਿਤਾ।
ਤੁਸੀਂ ਨਜ਼ਰ ਸਵੱਲੀ ਮਾਰੋ, ਬੇੜ ਦੇਵੋ ਤਾਰ ਪਿਤਾ। ਨਜ਼ਰ ਸਵੱਲੀ ਮਾਰੋ, ਬੇੜ ਦੇਵੋ ਤਾਰ ਪਿਤਾ।
ਆਇਆ ਹੈ ਮੋਹਣ ਵਡਾਣਾ ਦਰ।
ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ, ਸੁਨੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ, ਸੁਨੋ ਮੇਰੇ ਮੀਤਾ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।